ਬਾਈ ਆਹ ਨਾ ਕੱਖ ਵਾਲੀ ਦਵਾਈ ਕੀਤੀ ਸੀਗੀ, ਇੱਕ ਇਹ ਕੀਤੀ ਸੀਗੀ, ਇੱਕ ਆਹ ਪਈ, ਤੇ ਕੁਛ ਪੁੜੀਆਂ ਆਈਆਂ ਸੀਗੀਆਂ ਮੁਰਕ ਤੋਂ ਨਾਲ। ਬਾਕੀ ਕੱਖ ਤਾਂ ਉਹਨੇ ਐਵੇਂ ਮਾਰਤਾ ਸਾਰਾ, ਮੁਰਕ ਮਰਕ ਵੀ ਮਾਰਤੀ ਆ, ਪਰ ਵਿੱਚ ਨਾ ਇੱਕ ਆਹ ਘਾਹ, ਇਹ ਨਹੀਂ ਮਰਦਾ। ਜੇ ਇਹਦਾ ਕੋਈ ਹੱਲ ਹੈਗਾ ਤਾਂ ਦੱਸੋ। ਇਹ ਹੋਣ ਲੱਗਿਆ 2-3 ਸਾਲਾਂ ਦਾ ਈ ਆਹ ਵਾਲਾ। ਇਹ ਪਤਾ ਨਹੀਂ ਕਿਹੜੀ ਵੈਰਾਈਟੀ ਆ, ਵਧਦਾ ਈ ਤੁਰਿਆ ਦਾ ਉੱਤੇ, ਬੀਜ ਸੁੱਟੀ ਜਾਂਦਾ ਗਾਂਹ ਦੀ ਗਾਂਹ, ਨਵੇਂ ਸਾਲ ਵਧੀ ਜਾਂਦਾ। ਆਵੇ ਇਹੀ ਰਹਿ ਗਿਆ ਕੱਲਾ ਵਿੱਚ, ਬਾਕੀ ਦਾ ਸਾਰਾ ਚੁਗਿਆ ਗਿਆ, ਨਿਕਲ ਗਿਆ ਵਿੱਚੋਂ ਉਹਦੇ ਨਾਲ ਈ, ਸਪਰੇਅ ਨਾਲ ਈ। ਇਹ ਸਾਲਾ ਫੇਰ ਉੱਗਰਿਆ ਉਹਦਾ ਮਗਰ ਈ। ਇਹਦਾ ਕੋਈ ਹੱਲ ਹੈਗਾ ਤਾਂ ਦੱਸੋ ਯਾਰ। ਇਹਨੇ ਬੜਾ ਲਹੂ ਪੀਤਾ ਵੇ, ਵੱਟਾਂ ਤੇ ਵੀ ਬਹੁਤ ਹੋਇਆ ਪਿਆ। ਆਵੇ ਇਹ ਨਹੀਂ ਮਰਿਆ ਹੈਗਾ। ਦੂਜਾ ਵੀ ਘਾਹ ਸਾਰਾ ਮੱਚਿਆ ਪਿਆ ਥੱਲੜਾ। ਇਹਦਾ ਕੋਈ ਹੱਲ ਹੈਗਾ ਤਾਂ ਦੱਸੋ। ਵੀ ਜਿੱਥੇ ਜਿੱਥੇ ਦੀਂਹਦਾ ਨਾ ਦੌਗੀਆਂ 'ਚ ਇਹੀ ਦੀਂਹਦਾ, ਦੂਜਾ ਨਹੀਂ ਦੀਂਹਦਾ ਹੈਗਾ। ਝੋਨਾ ਨਿਸਰਨ ਲੱਗਦਾ ਆਪਦਾ, ਇਹ ਪੁੱਤਾਂ ਦਾ ਵਧਦਾ ਈ ਆਉਂਦਾ ਅਜੇ। ਜੜ ਵੀ ਏਡੀ ਹੈ ਨਹੀਂ ਇਹਨਾਂ ਦੀ, ਜੜ ਵੀ ਏਡੀ ਕੁ ਆ। ਇਹਦਾ ਕੋਈ ਹੱਲ ਹੈਗਾ ਤਾਂ ਦੱਸੋ ਯਾਰ, ਕਿਹੜੀ ਸਪਰੇਅ ਸਪਰੂ ਨਾਲ ਮਰ ਜਾ ਕਰੂਗਾ। ਇਹਦਾ ਕੱਢਣਾ ਵੀ ਬਹੁਤ ਔਖਾ। ਚੱਲ ਕੱਖ ਦਾ ਤਾਂ ਕੋਈ ਹੱਲ ਦੱਸ ਦੇਣਗੇ ਆਪਾਂ ਨੂੰ। ਚੱਲ ਯਾਰ ਆਪਾਂ ਬਾਸਮਤੀ 'ਚ ਵੀ ਯੂਰੀਆ ਪਾਈਏ ਜਿਹੜੀ ਰਹਿੰਦੀ ਆ, ਨਿਬੇੜੀਏ ਕੰਮ ਉਹਦਾ ਵੀ। ਚੱਲ ਚੱਲੀਏ। ਚੱਲ ਚੌਥੀ ਰੇਹ ਲਾਸਟ ਬਾਸਮਤੀ ਦੀ, ਤਿੰਨ ਗੱਟੇ ਪੈ ਗਏ। ਉਹ ਵੀ ਕਾਹਲੀ ਕਾਹਲੀ ਗਈ ਵੈਸੇ ਤਾਂ, ਹਨਾ। ਬਸ ਕਰ ਗਏ ਹੁਣ ਤਾਂ, ਬਾਹਲੀ ਵੱਧ ਜੂਗੀ ਤੇ ਡਿੱਗ ਪਊਗੀ। ਤੂੰ ਲੇਟ ਕਰਾ ਤੀ, 4 ਦਿਨ ਰਹੇ। ਇਹੋ ਜਿਹੇ ਬੰਦੇ ਹੋਣ ਤਾਂ ਬਸ ਫਸਲ ਪੱਕੀ ਖੜ੍ਹੀ ਆ। ਹਜੇ ਆਂਹਦਾ ਗੋਭੀ ਲਾਵਾਂਗੇ ਆਪਾਂ, ਗੋਭੀ ਤੋਂ ਬਾਅਦ ਟਮਾਟੇ ਲਾਵਾਂਗੇ ਨਾ, ਮੈਂ ਆਪੇ ਕਰਾ ਦਿਆ ਕਰੂੰਗਾ। ਇਹੋ ਜਿਹੀ ਗੋਭੀ ਸਿਰੇ ਚੜ੍ਹਵਾ ਦੇਗਾ। ਆਲੂ ਵਾਲੇ ਤਾਂ ਅੱਗੇ ਸਾਂਭੇ ਨਹੀਂ ਗਏ। ਹੈਂ ਓਏ?
ਹਾਂ।
ਮੈਂ ਕਿਹਾ ਆਲੂ ਵਾਲੇ ਤਾਂ ਪੈਸੇ ਸਾਂਭੇ ਨਹੀਂ ਗਏ ਗੇ। ਇਹੋ ਜਿਹੀ ਗੋਭੀ ਸਿਰੇ ਚੜ੍ਹਵਾ ਦੇਗਾ, ਆਂਹਦਾ ਗੋਭੀ ਲਾ ਕੇ ਟਮਾਟੇ ਲਾਇਆ ਕਰਾਂਗੇ। ਹੈਂ?
ਗੋਡੇ ਨੇ ਤੁਹਾਡੇ ਲਾਏ ਤਾਂ ਸੀ ਗੁਆਂਢ।
ਉਹ ਤਾਂ ਉਹਨਾਂ ਦੇ ਲਾਏ, ਆਪਣੇ ਤਾਂ ਨੀ ਲਾਏ ਸੀਗੇ। ਤੇਰੀ ਗੱਲ ਕਰਦਾ, ਤੂੰ ਨਹੀਂ ਆਂਹਦਾ ਸੀਗਾ ਗੋਭੀ ਲਾਵਾਂਗੇ?
ਲਾ ਲਾ ਗੋਭੀ ਲਾ।
ਤੂੰ ਹੀ ਆਂਹਦਾ ਸੀ ਗੋਭੀ ਮੈਂ ਸੰਭਾ ਦੂੰਗਾ, ਤੇ ਆਹ ਬਾਸਮਤੀ ਚ ਰੇਹ 10 ਦਿਨਾਂ ਬਾਅਦ ਪਵਾਉਣ ਆਇਆ। ਤੇਰੇ ਸਿਰ ਤੇ ਛੱਡਿਆ ਹੋਇਆ ਤਾਂ ਬਸ ਸਿਰੇ ਹੀ ਚੜ੍ਹਾਈ ਬੈਠਾ ਤੂੰ, ਕੱਢੀ ਬੈਠਾ 90 ਮਣ ਝਾੜ।
ਯੂਨੀਵਰਸਿਟੀ 'ਚ ਸਨਮਾਨਿਤ ਕਰਾਉਣ ਵਾਲਾ ਤੂੰ ਵੀ ਰੇਹ ਇੰਨੇ ਦਿਨਾਂ ਦਾ ਪੌਦਾ ਚੋਬਰ। ਹੁਣ ਡਲੀਆਂ ਭੰਨ ਲਈ, ਪਾਣੀ ਵੀ ਹੈ ਨੀਗਾ ਵਾ, ਪਾਣੀ ਵੀ ਸਾਰਾ ਬਾਸਮਤੀ ਚੋਂ ਸੁਕਵਾਤਾ ਲੈ। ਸੁੱਕੀ ਪਈ ਆ, ਸੁੱਕੀ 'ਚ ਰੇਹ ਪਾਈ ਜਾਂਦੇ ਆ ਹੁਣ।